ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਗਾਹਕ ਸੰਬੰਧ ਪ੍ਰਬੰਧਨ ਬਾਰੇ ਸਿੱਖਿਆ ਅਤੇ ਸੈੱਲਰ ਨੈੱਟਵਰਕ ਪਾਰਟੀਸਪੈਂਟਾਂ ਨੂੰ ਇੱਕ ਪ੍ਰਭਾਵਸ਼ਾਲੀ CRM ਬਣਾਉਣ ਵਿੱਚ ਮਦਦ ਕਰਨ ਲਈ ਕੁਝ ਕਾਰਜਸ਼ੀਲਤਾਵਾਂ ਦਾ ਸੁਝਾਅ ਦਿੱਤਾ। ਅਸੀਂ ਉਹਨਾਂ ਨੂੰ ਖੁਸ਼ ਗਾਹਕਾਂ ਨੂੰ ਬਣਾਈ ਰੱਖਣ ਅਤੇ ਇੱਕ ਸਫਲ ਕਾਰੋਬਾਰ ਬਣਾਉਣ ਵਿੱਚ ਮਦਦ ਕਰਨ ਲਈ ਇੱਕ ਛੋਟੀ ਚੈੱਕਲਿਸਟ ਬਾਰੇ ਵੀ ਦੱਸਿਆ। ਇਸ ਵੀਡੀਓ ਵਿੱਚ ਅਸੀਂ ਸਿੱਖਾਂਗੇ ਕਿ ONDC network 'ਤੇ ਕਾਰੋਬਾਰਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਿੱਚ ਮਦਦ ਕਰਨ ਲਈ ਕੁਝ ਨਿਯਮਾਂ ਨੂੰ ਕਿਵੇਂ ਪਰਿਭਾਸ਼ਿਤ ਕਰਨਾ ਹੈ। ਇਹ ਉਹ ਨਿਯਮ ਹਨ ਜੋ ਸੈੱਲਰ ਨੈੱਟਵਰਕ ਪਾਰਟੀਸਪੈਂਟ ਨੂੰ ਨੀਤੀ ਅਤੇ ਤਕਨੀਕੀ ਦੋਵਾਂ ਪੱਧਰਾਂ 'ਤੇ ਬਣਾਉਣੇ ਚਾਹੀਦੇ ਹਨ। ਆਓ ਵਿਕਰੇਤਾ ਸ਼ਿਪਿੰਗ ਮਾਡਲ ਨੂੰ ਪਰਿਭਾਸ਼ਿਤ ਕਰਕੇ ਸ਼ੁਰੂ ਕਰੀਏ, ਜਿੱਥੇ ਵਿਕਰੇਤਾ ਨੂੰ ਇਹ ਫੈਸਲਾ ਕਰਨ ਦੀ ਲੋੜ ਹੁੰਦੀ ਹੈ ਕਿ ਡਿਲੀਵਰੀ ਕਰਨ ਲਈ ਆਫ-ਨੈੱਟਵਰਕ ਲੌਜਿਸਟਿਕਸ ਦੀ ਵਰਤੋਂ ਕਰਨੀ ਹੈ ਜਾਂ On-network logistics ਦੀ। ਹੁਣ ਆਓ ਇਸ ਬਾਰੇ ਹੋਰ ਜਾਣੀਏ ਅਤੇ ਇਹ ਪਤਾ ਕਰੀਏ ਕਿ ਇਸ ਦਾ ਕੀ ਮਤਲਬ ਹੈ। ਡਿਲੀਵਰੀ ਦੀ ਜ਼ਿੰਮੇਵਾਰੀ ਜਾਂ ਤਾਂ ਸੈੱਲਰ ਨੈੱਟਵਰਕ ਪਾਰਟੀਸਪੈਂਟ ਜਾਂ ਬਾਇਰ ਨੈੱਟਵਰਕ ਪਾਰਟੀਸਪੈਂਟ ਦੁਆਰਾ ਲਈ ਜਾ ਸਕਦੀ ਹੈ। ਜ਼ਿਆਦਾਤਰ ਮਾਮਲਿਆਂ ਵਿੱਚ ਅਸੀਂ ਸੈੱਲਰ ਨੈੱਟਵਰਕ ਪਾਰਟੀਸਪੈਂਟ ਤੋਂ ਉਤਪਾਦ ਭੇਜਣ ਦੀ ਜ਼ਿੰਮੇਵਾਰੀ ਲੈਣ ਦੀ ਉਮੀਦ ਕਰਦੇ ਹਾਂ। ਸੈੱਲਰ ਨੈੱਟਵਰਕ ਪਾਰਟੀਸਪੈਂਟ ਕੋਲ ਉਤਪਾਦਾਂ ਨੂੰ ਭੇਜਣ ਲਈ ਦੋ ਵਿਕਰੇਤਾ ਸ਼ਿਪਿੰਗ ਵਿਕਲਪ ਹੁੰਦੇ ਹਨ: Off-network ਜਾਂ On-network delivery partners. ਵਿਕਰੇਤਾ ਇੱਕ Off-network ਇਕਰਾਰਨਾਮੇ ਰਾਹੀਂ ਕਿਸੇ ਕਰਮਚਾਰੀ ਜਾਂ ਤੀਜੀ ਧਿਰ ਦੇ ਲੌਜਿਸਟਿਕ ਪਾਰਟਨਰ ਰਾਹੀਂ ਆਈਟਮ ਨੂੰ ਆਪਣੇ ਆਪ ਭੇਜਣ ਦੀ ਚੋਣ ਕਰ ਸਕਦੇ ਹਨ, ਜਾਂ On-network ਵਿਕਲਪ ਰਾਹੀਂ, ਜਿੱਥੇ ਸੈੱਲਰ ਨੈੱਟਵਰਕ ਪਾਰਟੀਸਪੈਂਟ ਨੂੰ ਰਜਿਸਟਰਡ ਲੌਜਿਸਟਿਕ ਨੈੱਟਵਰਕ ਪਾਰਟੀਸਪੈਂਟਾਂ ਜਾਂ ਡਿਲੀਵਰੀ ਪਾਰਟਨਰਾਂ ਦੀ ਇੱਕ ਸੂਚੀ ਪ੍ਰਾਪਤ ਹੁੰਦੀ ਹੈ, ਜਿਸ ਵਿੱਚ ਚੁਣਨ ਲਈ ਉਹਨਾਂ ਦੀ ਸਮਾਂ ਸੀਮਾ ਅਤੇ ਕੀਮਤਾਂ ਹੁੰਦੀਆਂ ਹਨ। ਸੈੱਲਰ ਨੈੱਟਵਰਕ ਪਾਰਟੀਸਪੈਂਟ ਫਿਰ ਉਤਪਾਦਾਂ ਦੀ ਡਿਲੀਵਰੀ ਕਰਨ ਲਈ ਵਿਕਲਪਾਂ ਵਿੱਚੋਂ ਕਿਸੇ ਇੱਕ ਦੀਆਂ ਸੇਵਾਵਾਂ ਦੀ ਚੋਣ ਕਰ ਸਕਦਾ ਹੈ, ਜਾਂ ਉਹ ਗਾਹਕ ਦੇ ਸਥਾਨ ਦੇ ਆਧਾਰ 'ਤੇ ਇਹਨਾਂ ਦੋਹਾਂ ਦਾ ਸੁਮੇਲ ਵੀ ਚੁਣ ਸਕਦੇ ਹਨ। ਆਓ ਹੁਣ ਅਸੀਂ ਵਿਕਰੇਤਾ ਸੇਵਾਯੋਗਤਾ ਨੂੰ ਸਮਝੀਏ, ਜੋ ਇਹ ਪਰਿਭਾਸ਼ਿਤ ਕਰਦੀ ਹੈ ਕਿ ਕੀ ਕੋਈ ਵਿਕਰੇਤਾ ਦੇਸ਼ ਭਰ ਵਿੱਚ ਵੇਚੇਗਾ ਅਤੇ ਡਿਲੀਵਰੀ ਕਰੇਗਾ ਜਾਂ ਹਾਈਪਰ ਲੋਕਲ ਸੇਵਾ ਕਰੇਗਾ ਜੋ ਨੇੜਲੇ ਪਿੰਨ ਕੋਡਾਂ ਤੱਕ ਸੀਮਿਤ ਹੁੰਦੀ ਹੈ। ਇਹ ਸਰਲ ਹੈ, ਵਿਕਰੇਤਾ ਨੂੰ ਸਿਰਫ ਇੱਕ ਚੁਣਨਾ ਪੈਂਦਾ ਹੈ। ਜੇ ਵਿਕਰੇਤਾ ਹਾਈਪਰ ਲੋਕਲ ਵਿਕਲਪ ਚੁਣਦਾ ਹੈ, ਤਾਂ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਦੁਕਾਨਾਂ ਕਦੋਂ ਖੁੱਲ੍ਹੀਆਂ ਹਨ, ਹਰ ਸਮੇਂ ਜਾਂ ਸਿਰਫ ਇੱਕ ਖਾਸ ਸਮਾਂ, ਅਤੇ ਉਹ ਕਿੰਨੀ ਦੂਰ ਤੱਕ ਡਿਲੀਵਰ ਕਰ ਸਕਦੇ ਹਨ ਤਾਂ ਜੋ ਖਰੀਦਦਾਰ ਆਰਡਰ ਨਾ ਦੇਣ ਜੋ ਪੂਰੇ ਨਹੀਂ ਕੀਤੇ ਜਾ ਸਕਦੇ। ਇਸ ਦੇ ਨਾਲ ਅਸੀਂ ਇਸ ਵੀਡੀਓ ਦੇ ਅੰਤ ਤੇ ਆ ਗਏ ਹਾਂ। ਆਓ ਜਲਦੀ ਨਾਲ ਦੁਹਰਾਈਏ। ਪਹਿਲਾਂ ਅਸੀਂ ਸਿੱਖਿਆ ਕਿ ਇੱਕ ਸ਼ਿਪਿੰਗ ਮਾਡਲ ਕਿਵੇਂ ਸਥਾਪਿਤ ਕਰਨਾ ਹੈ ਅਤੇ ਫਿਰ ਤੁਹਾਡੇ ਕਾਰੋਬਾਰ ਦੇ ਅਨੁਕੂਲ ਡਿਲੀਵਰੀ ਮੋਡ ਨੂੰ ਕਿਵੇਂ ਪਰਿਭਾਸ਼ਿਤ ਕਰਨਾ ਹੈ। ਇਹ ਜਾਣੋ ਅਤੇ ਕਾਰੋਬਾਰ ਪਹਿਲਾਂ ਨਾਲੋਂ ਵਧੇਰੇ ਸੁਚਾਰੂ ਢੰਗ ਨਾਲ ਚੱਲਣਾ ਨਿਸ਼ਚਿਤ ਹੈ। ਅੱਗੇ ਹੈ, ਆਪਣੀ ਕਾਰੋਬਾਰੀ ਯਾਤਰਾ ਨੂੰ ਇੱਕ ਹੋਰ ਕਦਮ ਅੱਗੇ ਵਧਾਓ ਅਤੇ ਭੁਗਤਾਨ ਅਤੇ ਨਿਪਟਾਰੇ ਬਾਰੇ ਸਭ ਕੁਝ ਸਿੱਖੋ, ਜੋ ਕਾਰੋਬਾਰੀ ਪ੍ਰਕਿਰਿਆ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਅਗਲੀ ਵੀਡੀਓ ਵਿੱਚ।